ਸਿੰਮੂ ਯਾਰ, ਇਸ ਵਾਰ ਨਾ ਤੈਨੂੰ ਘਰ ਦੀ ਕਿਸ਼ਤ ਦੇਣੀ ਪੈਣੀ ਆ।
ਕਿਉਂ? ਮੈਂ ਘਰ ਦੀ ਕਿਸ਼ਤ ਕਿਉਂ ਦਊਂਗੀ? ਇਹ ਕੰਮ ਤੁਹਾਡਾ ਨਾ।
ਸਿੰਮੂ ਯਾਰ, ਇਸ ਵਾਰ ਨਾ ਮੇਰਾ ਹੱਥ ਬਹੁਤ ਜ਼ਿਆਦਾ ਟਾਈਟ ਆ। ਮੇਰਾ ਕੁਝ ਕੰਮ ਵੀ ਨਹੀਂ ਵਧੀਆ ਰਿਹਾ। ਐਸੀ ਵਾਰੀ ਤੂੰ ਇੱਕ ਵਾਰ ਕਿਸ਼ਤ ਭਰ ਦੇ। ਆਹ 2 ਮਹੀਨਿਆਂ ਬਾਅਦ ਨਾ ਮੇਰੇ ਮੋਟਰਸਾਈਕਲ ਦੀ ਕਿਸ਼ਤ ਖਤਮ ਹੋ ਜੂਗੀ। ਤਾਂ ਬਸ ਇਸ ਤੋਂ ਬਾਅਦ ਵਿੱਚ ਸਾਰਾ ਕੁਝ ਠੀਕ ਹੋ ਜੂਗਾ।
ਮੈਨੂੰ ਇੱਕ ਗੱਲ ਦੱਸੋ, ਜਦੋਂ ਸਾਰਾ ਕੁਝ ਮੈਂ ਹੀ ਕਰਨਾ ਵਾ, ਮੈਨੂੰ ਤੁਹਾਡੀ ਕੀ ਲੋੜ ਆ?
ਸਿੰਮੂ, ਇਹ ਕੀ ਬੋਲੀ ਜਾਂਦੀ ਆ ਤੂੰ?
ਜਦੋਂ ਸਾਰਾ ਕੁਝ ਇੱਕ ਕੁੜੀ ਨੇ ਇਕੱਲੀ ਨੇ ਹੀ ਕਰਨਾ ਵਾ, ਤਾਂ ਫਿਰ ਉਹਨੂੰ ਬੰਦੇ ਦੀ ਕੀ ਲੋੜ ਆ? ਇਕੱਲੀ ਰਹਿ ਲੂਗੀ।
ਸਿੰਮੂ, ਤੈਨੂੰ ਪਤਾ ਤੂੰ ਕੀ ਬੋਲੀ ਜਾਂਦੀ ਹੈ?
ਮੈਂ ਜੋ ਵੀ ਬੋਲਦੀ ਪਈ ਆ ਨਾ, ਸੋਚ ਸਮਝ ਕੇ ਬੋਲਦੀ ਪਈ ਆ। ਮੈਂ ਆਪਦਾ ਕਮਾਉਣੀ ਆ, ਆਪਦੇ ਖਰਚੇ ਕੱਢਦੀ ਆ। ਹੁਣ ਜੇ ਮੈਨੂੰ ਤੁਹਾਡੇ ਖਰਚੇ ਵੀ ਕੱਢਣੇ ਪੈ ਗਏ, ਤਾਂ ਮੈਂ ਇਕੱਲੀ ਹੀ ਰਹਿ ਲੂੰਗੀ। ਤੁਹਾਡੀ ਕੀ ਲੋੜ ਆ?
ਅੱਛਾ, ਮੈਨੂੰ ਇਹ ਦੱਸ, ਤੈਨੂੰ ਕਿੰਨਾ ਟਾਈਮ ਹੋ ਗਿਆ ਜੌਬ ਕਰਦੀ ਨੂੰ?
1 ਸਾਲ ਤੋਂ ਤਾਂ ਜ਼ਿਆਦਾ ਹੀ ਹੋ ਗਿਆ ਮੈਨੂੰ।
ਤਾਂ ਇੱਕ ਸਾਲ ਦੇ ਵਿੱਚ ਤੂੰ ਕਿੰਨਾ ਪੈਸਾ ਕਮਾ ਲਿਆ ਹੋਣਾ?
ਮੈਂ 2-2.5 ਲੱਖ ਕਮਾ ਲਿਆ ਹੋਣਾ।
ਤਾਂ ਇਹ ਸਮੇਂ ਦੇ ਵਿੱਚ ਮੇਰੇ ਤੇ ਕਿੰਨਾ ਖਰਚਾ ਕਰਤਾ ਜਾਂ ਘਰ ਤੇ ਕਿੰਨਾ ਖਰਚਾ ਕਰਤਾ?
ਤੇ ਖਰਚ ਕਰਦੀ ਆ, ਹੁਣ ਹਰੇਕ ਚੀਜ਼ ਨੋਟ ਕਰਨੀ ਜ਼ਰੂਰੀ ਆ?
ਅੱਛਾ, ਤੈਨੂੰ ਯਾਦ ਨਹੀਂ ਹੈ, ਮੈਂ ਕਰਾਉਣਾ ਤੈਨੂੰ ਯਾਦ। ਤੂੰ ਕਦੇ ਘਰ ਦੀ ਕਿਸ਼ਤ ਭਰੀ ਹੈ ਜਾਂ ਕਦੇ ਮੋਟਰਸਾਈਕਲ ਦੀ ਕਿਸ਼ਤ ਭਰੀ ਹੈ? ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਦੀ ਫੀਸ ਭਰੀ ਹੈ ਜਾਂ ਫਿਰ ਤੂੰ ਘਰ ਦਾ ਰਾਸ਼ਨ ਲੈ ਕੇ ਆਉਂਦੀ ਹੈ? ਦੱਸੋ ਮੈਨੂੰ, ਕੁਛ ਤਾਂ ਕਰਦੇ ਹੋਵੋਗੇ।
ਇਹ ਸਾਰਾ ਕੁਝ ਮੈਂ ਕਿਉਂ ਕਰੂੰਗੀ? ਇਹ ਕੰਮ ਤੁਹਾਡਾ ਤੇ ਤੁਸੀਂ ਕਰੋਗੇ।
ਅੱਛਾ, ਇਹ ਕੰਮ ਮੈਂ ਕਰੂੰਗਾ? ਤੇ ਮੈਂ ਹੀ ਕਿਉਂ ਕਰੂੰਗਾ ਬਈ?
ਤੇ ਇਹ ਸਾਰਾ ਕੁਝ ਮੈਂ ਕਿਉਂ ਕਰੂੰਗੀ? ਤੁਸੀਂ ਇਸ ਘਰ ਦੇ ਮੁੰਡੇ ਆ, ਸਾਰੀ ਰਿਸਪੌਂਸਿਬਿਲਟੀ ਤੁਹਾਡੀ ਆ ਤੇ ਤੁਸੀਂ ਕਰੋਗੇ।
ਮੈਂ ਮੁੰਡਾ ਤਾਂ ਇਸ ਘਰ ਦੇ ਵਿੱਚ ਮੇਰੀ ਰਿਸਪੌਂਸਿਬਿਲਟੀ ਆ। ਅੱਛਾ ਠੀਕ ਆ, ਤੇਰੇ ਭਾਸ਼ਾ ਦੇ ਵਿੱਚ ਮੈਂ ਤੈਨੂੰ ਜਵਾਬ ਦਿੰਦਾ। ਤੂੰ ਕਦੇ ਬਰਤਨ ਧੋਤੇ ਆ ਜਾਂ ਕਦੇ ਘਰ ਦੇ ਵਿੱਚ ਕੱਪੜੇ? ਇੱਥੋਂ ਤੱਕ ਤਾਂ ਕਿ ਤੂੰ ਮੈਨੂੰ ਕਦੇ ਪਾਣੀ ਤੱਕ ਨਹੀਂ ਫੜਾਇਆ। ਤਾਂ ਫਿਰ ਮੈਨੂੰ ਤੇਰੀ ਕੀ ਲੋੜ ਆ ਬਈ? ਜਦੋਂ ਸਾਰਾ ਕੁਝ ਮੈਂ ਹੀ ਕਰਨਾ, ਤਾਂ ਮੈਨੂੰ ਕਿਸੇ ਔਰਤ ਦੀ ਵੀ ਨਹੀਂ ਲੋੜ। ਜੇ ਤੂੰ ਮੇਰੇ ਨਾਲ ਨਹੀਂ ਨਾ ਰਹਿ ਸਕਦੀ, ਤਾਂ ਫਿਰ ਤੈਨੂੰ ਬਾਹਰ ਤਾਂ ਕਿਤੇ ਰਹਿਣਾ ਹੀ ਪੈਣਾ। ਉਹਦੇ ਵਿੱਚ ਕੀ ਆ, ਤੈਨੂੰ ਘਰ ਦਾ ਰੈਂਟ ਹੋ ਗਿਆ, ਬਿਜਲੀ ਦਾ ਬਿੱਲ ਤੇ ਘਰ ਦਾ ਰਾਸ਼ਨ ਵੀ ਲੈ ਕੇ ਆਉਣਾ ਪੈਣਾ। ਆਫਿਸ ਜਾਊਂਗੀ ਤਾਂ ਉਹਦੇ ਵਾਸਤੇ ਤੈਨੂੰ ਕੋਈ ਨਾ ਕੋਈ ਤਾਂ ਵਹੀਕਲ ਲੈਣਾ ਹੀ ਪੈਣਾ ਤੇ ਘਰ ਦੇ ਵਿੱਚ ਤੈਨੂੰ ਮੇਡ ਵੀ ਰੱਖਣੀ ਪੈਣੀ ਹੈ। ਇੱਥੋਂ ਤੱਕ ਤਾਂ ਕਿ ਤੈਨੂੰ ਤਾਂ ਖਾਣਾ ਬਣਾਉਣਾ ਤੱਕ ਨਹੀਂ ਆਉਂਦਾ, ਉਹਦੇ ਵਾਸਤੇ ਤੈਨੂੰ ਕੁੱਕ ਰੱਖਣਾ ਪੈਣਾ ਤੇ ਉਹਨਾਂ ਦੀਆਂ ਸੈਲਰੀਆਂ ਦੇ। ਤੇਰੀ ਸੈਲਰੀ ਦੇ ਨਾਲ ਇਹ ਸਾਰੇ ਖਰਚੇ ਪੂਰੇ ਨਹੀਂ ਹੋਣੇ। ਤੂੰ ਬਾਹਰ ਰਹਿ ਲੇਂਗੀ, ਸਭ ਕੁਝ ਕਰ ਲੇਂਗੀ। ਤੇਰੇ ਤੋਂ ਇਸ ਘਰ ਦੇ ਵਿੱਚ ਇਕੱਠੇ ਰਹਿ ਕੇ ਥੋੜ੍ਹਾ ਬਹੁਤਾ ਖਰਚਾ ਨਹੀਂ ਕੀਤਾ ਜਾਂਦਾ।
ਤੇਰਾ ਪੈਸਾ ਤੇਰਾ, ਮੇਰਾ ਪੈਸਾ ਆਪਣਾ। ਤੈਨੂੰ ਪਤਾ ਸਿੰਮੂ, ਜਦੋਂ ਤੇਰੀ ਜੌਬ ਨਾ ਲੱਗੀ ਸੀ ਤਾਂ ਤੂੰ ਇੱਕ ਕੋਰਸ ਕਰਨਾ ਸੀ ਤੇ ਉਹਦੇ ਤੇ ਵੀ ਖਰਚਾ ਤਾਂ ਮੈਂ ਹੀ ਕੀਤਾ ਸੀ। ਜੇ ਉਹ ਤੂੰ ਕੋਰਸ ਨਾ ਕਰਦੀ ਤਾਂ ਤੈਨੂੰ ਅੱਜ ਇਹ ਜੌਬ ਨਹੀਂ ਸੀ ਮਿਲਣੀ। ਉਦੋਂ ਤਾਂ ਤੂੰ ਮੈਨੂੰ ਇਹ ਗੱਲ ਕਹੀ ਨਹੀਂ ਕਿ ਮੈਂ ਤੇਰਾ ਪੈਸਾ ਨਹੀਂ ਲੈਣਾ, ਮੈਂ ਤੇਰੇ ਨਾਲ ਰਹਿਣਾ ਨਹੀਂ ਤੇ ਨਾ ਹੀ ਮੈਨੂੰ ਤੇਰੀ ਲੋੜ ਆ। ਸਿੰਮੂ, ਉਦੋਂ ਤਾਂ ਤੂੰ ਮੈਨੂੰ ਇਹ ਗੱਲ ਕਹੀ ਨਹੀਂ ਵੀ ਮੈਨੂੰ ਤੇਰਾ ਪੈਸਾ ਨਹੀਂ ਚਾਹੀਦਾ ਤੇ ਨਾ ਹੀ ਮੈਂ ਤੇਰੇ ਨਾਲ ਰਹਿਣਾ। ਫਿਰ ਅੱਜ ਇਹ ਗੱਲਾਂ ਕਿਉਂ ਹੋ ਰਹੀਆਂ? ਜੇ ਅੱਜ ਮੇਰੇ ਤੇ ਮਾੜਾ ਵਕਤ ਆ ਗਿਆ ਨਾ, ਮੇਰਾ ਕੰਮ ਮੰਦੀ ਦੇ ਵਿੱਚ ਚੱਲ ਰਿਹਾ, ਤਾਂ ਤੇਰਾ ਫਰਜ਼ ਬਣਦਾ ਮੇਰੇ ਨਾਲ ਖੜਨਾ। ਜੇ ਉਸ ਸਮੇਂ ਤੇ ਮੈਂ ਤੇਰੇ ਤੇ ਪੈਸਾ ਨਾ ਲਾਉਂਦਾ ਤਾਂ ਤੈਨੂੰ ਅੱਜ ਇਹ ਜੌਬ ਨਹੀਂ ਸੀ ਮਿਲਣੀ। ਇੱਕ ਹਸਬੈਂਡ ਨੂੰ ਆਪਦੀ ਵਾਈਫ ਤੋਂ ਹੀ ਉਮੀਦ ਹੁੰਦੀ ਆ ਕਿ ਮੇਰੇ ਨਾਲ ਕੋਈ ਬੰਦਾ ਖੜੇ ਚਾਹੇ ਨਾ ਖੜੇ, ਤੇ ਹਾਂ, ਉਹਦੀ ਵਾਈਫ ਜ਼ਰੂਰ ਨਾਲ ਖੜੂਗੀ। ਪਰ ਤੂੰ ਤਾਂ ਇਹ ਸਾਰਾ ਕੁਝ ਉਲਟ ਹੀ ਕਰ ਰਹੀ ਹੈ।
ਸੌਰੀ, ਮੈਂ ਭੁੱਲ ਗਈ ਸੀ ਕਿ ਮੇਰੇ ਤੁਹਾਡੇ ਲਈ ਬਹੁਤ ਫਰਜ਼ ਬਣਦੇ ਆ। ਮੈਂ ਤਾਂ ਆਫਿਸ 'ਚ ਦੋ ਕੁੜੀਆਂ ਦੀਆਂ ਗੱਲਾਂ 'ਚ ਆ ਗਈ ਸੀ। ਉਹ ਮੈਨੂੰ ਡੇਲੀ ਕਹਿੰਦੀਆਂ ਸੀ ਕਿ ਆਪਦੇ ਪੈਸੇ ਜਿੰਨੇ ਹੋ ਸਕਦੇ ਉਨੇ ਸੇਵ ਕਰੋ ਤੇ ਪੂਰੀ ਸੈਲਰੀ ਆਪਦੇ ਘਰ ਵਾਲੇ ਨੂੰ ਨਹੀਂ ਦੱਸੀਦੀ ਵੀ ਕਿੰਨੀ ਸੈਲਰੀ ਆ। ਪਰ ਹੁਣ ਮੈਂ ਸਮਝ ਗਈ ਆ। ਮੈਂ ਤੁਹਾਡੇ ਨਾਲ ਮੋਢਾ ਲਾ ਕੇ ਨਾਲ ਖੜ੍ਹੀ ਆ। ਤੁਸੀਂ ਸਿਰਫ ਆਪਦੀ ਮੋਟਰਸਾਈਕਲ ਦੀ ਕਿਸ਼ਤ ਦਿਓ, ਬਾਕੀ ਸਾਰਾ ਘਰ ਦਾ ਖਰਚਾ ਮੈਂ ਦੇਖੂੰਗੀ। ਮੈਂ ਹਮੇਸ਼ਾ ਤੁਹਾਡੇ ਨਾਲ ਆ। ਹਾਂ, ਨਾਲੇ ਅੱਜ ਕੱਲ੍ਹ ਹਰੇਕ ਹਸਬੈਂਡ ਵਾਈਫ ਨੂੰ ਚਾਹੀਦਾ ਕਿ ਉਹ ਇੱਕ ਦੂਜੇ ਦਾ ਸਾਥ ਦੇਣ। ਪਰ ਅੱਜ ਸੋਚ ਕੀ ਆ ਕਿ ਘਰ ਦਾ ਖਰਚਾ ਸਿਰਫ ਮੁੰਡਾ ਹੀ ਚੱਕੂਗਾ, ਸਾਰੀ ਕਬੀਲਦਾਰੀ ਉਹੀ ਦੇਖੂਗਾ। ਪਰ ਐਦਾਂ ਨਹੀਂ ਹੁੰਦਾ। ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਖੜ੍ਹੀ ਆ। ਤੁਸੀਂ ਜੋ ਕਹੋਗੇ ਮੈਂ ਉਹ ਕਰੂੰਗੀ। ਸਾਰਾ ਘਰ ਦਾ ਖਰਚਾ ਮੈਂ ਦੇਖੂੰਗੀ, ਤੁਸੀਂ ਸਿਰਫ ਆਪਦਾ ਬਾਹਰ ਤੇ ਫੋਕਸ ਕਰੋ।